ਅਸੀਂ ਆਪਣੇ ਖੇਤੀਬਾੜੀ ਪਰਿਵਾਰ ਵੱਲੋਂ, ਕਿਸਾਨਾਂ ਵੱਲੋਂ ਇਸ ਪ੍ਰੋਗਰਾਮ ਤੇ ਪਹੁੰਚਣ ਲਈ ਜੀ ਆਇਆਂ ਆਖਦੇ।
ਪ੍ਰੋਡਕਟ ਆਉਂਦੇ ਜਿਵੇਂ ਕਿ ਡੌਕਸਾ ਪ੍ਰੋਡਕਟ ਹੈਗਾ, ਬਹੁਤ ਸਾਰੇ ਕਿਸਾਨ ਇੱਥੇ ਬੈਠੇ ਨੇ, ਪੱਤਾ ਲੱਗਣ ਸਬਜ਼ੀਆਂ ਤੇ ਇਸਤੇਮਾਲ ਕਰਦੇ ਨੇ। ਇੱਕ ਬਲੈਕ।
ਨੌਕਰੀ ਦੇਣੀ ਕੋਈ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ ਔਰ ਇਤਿਹਾਸ 'ਚ ਇਹ ਦਿਨ ਜਿਹੜਾ ਹੈ ਉਹ ਚਮਕਦਾ ਰਹੇ। ਜਿਵੇਂ ਦੱਸਿਆ ਇੱਥੇ, ਇਹ ਨੌਕਰੀ ਦਫ਼ਤਰ ਦੇ ਵਿੱਚ ਅਸੀਂ ਵੰਡ ਸਕਦੇ ਸੀ ਉਹਨਾਂ ਬੱਚਿਆਂ ਨੂੰ ਬੁਲਾ ਕੇ ਵੀ ਲਓ, ਆਰਡਰ ਲੈ ਜਾਓ, ਪਰੰਤੂ ਜਦੋਂ ਕੋਈ ਵੀ ਚੰਗਾ ਕੰਮ, ਜਿਹੜਾ ਇੱਕ ਨਿਵੇਕਲਾ ਕੰਮ ਹੋਵੇ, ਜਿਹੜੀ ਇੱਕ ਬਹੁਤ ਵੱਡੀ ਪ੍ਰਾਪਤੀ ਹੋਵੇ, ਉਹਨੂੰ ਫਿਰ ਮਾਸ ਲੈਵਲ ਤੇ ਸਾਰੇ ਲੋਕਾਂ ਦੇ ਵਿੱਚ ਉਸ ਗੱਲ ਦਾ ਜਾਣਾ ਵੀ ਅਤੀ ਜ਼ਰੂਰੀ ਹੋ ਜਾਂਦਾ ਹੈ। ਮੈਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਾਡੇ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬ, ਚੇਅਰਮੈਨ ਸਾਹਿਬ ਔਰ ਜਿੰਨੇ ਵੀ ਪਤਵੰਤੇ ਸੱਜਣ ਕਿਸਾਨ ਯੂਨੀਅਨ ਦੇ ਆਗੂ ਵੀਰ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸ਼ਾਰਟ ਸਮੇਂ ਤੇ, ਥੋੜੇ ਜਿਹੇ ਨੋਟਿਸ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਆ। ਅੱਜ ਅਸੀਂ ਥੋੜਾ ਜਿਹਾ ਭਰਮ ਭੁਲੇਖਾ ਪ੍ਰੈਸ ਵਾਲੇ ਵੀਰਾਂ ਨੂੰ ਪਿਆ ਸੀ, ਮੈਨੂੰ ਇੱਥੇ ਫੋਨ ਇਹਨਾਂ ਨੇ ਸਵਾਲ ਕੀਤਾ ਸੀ। ਡੀਸੀ ਸਾਹਿਬ, ਐਮਐਲਏ ਸਾਹਿਬ, ਆਹ ਜਿਹੜਾ ਪੈਲਸ ਆ ਜਿਹਦੇ 'ਚ ਆਪਾਂ ਅੱਜ ਬੈਠੇ ਆ, ਇਹ ਬਿਨਾਂ ਕਿਸੇ ਖਰਚੇ ਤੋਂ ਸਾਨੂੰ ਪੈਲਸ ਵਾਲੇ ਵੀਰਾਂ ਨੇ, ਦਿਲਬਾਗ ਜੀ ਨੇ ਤੇ ਵਿੱਕੀ ਜੀ ਨੇ ਸਾਨੂੰ ਫ੍ਰੀ ਦਿੱਤਾ। ਜਦੋਂ ਉਹਨਾਂ ਨੂੰ ਦੱਸਿਆ ਕਿ ਅਸੀਂ ਆਹ ਪ੍ਰੋਗਰਾਮ ਕਰਨਾ ਚਾਹੁੰਦੇ ਆ, ਉਹ ਕਹਿੰਦੇ ਵੀ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਵਾਂਗੇ। ਸਾਨੂੰ ਇਸ ਪਰਪਜ਼ ਵਾਸਤੇ ਕੋਈ ਪੈਸਾ ਸਰਕਾਰ ਵੱਲੋਂ ਨਹੀਂ ਆਇਆ। ਔਰ ਘਾਡਾ ਕੰਪਨੀ ਜਿਹੜੀ ਨਾਮਵਰ ਕੰਪਨੀ ਹੈ, ਉਹਨਾਂ ਦਾ EMPLOYEE ਮੇਰੇ ਕੋਲੇ ਬੈਠੇ ਸੀ, ਉਹ ਕਹਿੰਦੇ ਵੀ ਜੇ ਤੁਸੀਂ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਆ ਤਾਂ ਚਾਹ ਪਾਣੀ ਦਾ ਜਿਹੜਾ ਖਰਚਾ ਉਹ ਅਸੀਂ ਕਰ ਦਿਆਂਗੇ। ਸੋ ਘਾਡਾ ਕੰਪਨੀ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ। ਔਰ ਸ਼ਾਇਦ ਭੁਲੇਖਾ ਇਹ ਪੈਂਦਾ ਸੀ ਵੀ ਸ਼ਾਇਦ ਘਾਡਾ ਕੰਪਨੀ ਵਾਲੇ ਇਹ ਸਰਵਿਸ ਜਾਂ ਦੇ ਰਹੇ ਆ ਨੌਕਰੀਆਂ। ਵੀਰੋ, ਇਹ ਪੱਕੀਆਂ ਨੌਕਰੀਆਂ, ਸਰਕਾਰੀ ਨੌਕਰੀਆਂ।
ਔਰ ਜਿਸ ਹਿਸਾਬ ਨਾਲ ਉਹਨਾਂ ਦੀ ਐਜੂਕੇਸ਼ਨ ਹੈ, ਉਸ ਹਿਸਾਬ ਨਾਲ ਨੌਕਰੀਆਂ ਜਿਹੜੀਆਂ ਅੱਜ ਆਪਾਂ ਬੀ ਕਲਾਸ ਦੇ ਵਿੱਚ ਦਰਜਾ ਫੋਰ 'ਚ ਉਹਨਾਂ ਨੂੰ ਐਂਟਰੀ ਕੀਤੀ ਹੈ। ਜਿਵੇਂ ਜਿਵੇਂ ਉਹ ਪੜ੍ਹਾਈ ਕਰਨਗੇ ਔਰ ਨੌਕਰੀਆਂ ਪ੍ਰਮੋਸ਼ਨ ਵਾਲੀਆਂ, ਜ਼ਿਆਦਾਤਰ ਬੇਲਦਾਰ ਤੋਂ ਲੈ ਕੇ ਪ੍ਰਮੋਟ ਹੋ ਕੇ ਸਬ ਇੰਸਪੈਕਟਰ, ਸਬ ਇੰਸਪੈਕਟਰ ਤੋਂ ਅਫਸਰ ਤੱਕ ਦੀ ਜਿਹੜੀ ਹੈ ਪ੍ਰਮੋਸ਼ਨ ਇਸ ਕੈਟਾਗਰੀ ਦੇ ਵਿੱਚ ਹੈਗੀ ਹੈ। ਸੋ ਮੈਂ ਅੱਜ ਜਿੱਥੇ ਆਪਾਂ ਬੱਤੀ ਸਾਡੇ ਜਿਹੜੇ ਬੱਚੇ ਆ, ਉਹਨਾਂ ਦੀ ਮੇਰੇ ਕੋਲ ਲਿਸਟ ਆਈ ਹੈ, ਉਹਦੇ ਚੋਂ ਵੀਹ ਬੱਚਿਆਂ ਨੂੰ ਅਸੀਂ ਅੱਜ ਨੌਕਰੀਆਂ ਦੇ ਰਹੇ ਹਾਂ। ਬਾਰਾਂ ਬੱਚਿਆਂ ਦੇ ਬਾਰਾਂ ਜਿਹੜੇ ਕੇਸ ਆ, ਉਹਦੇ 'ਚ ਕੁਝ ਕੁ ਉਮਰ ਵੱਧ ਹੈ, ਕੁਝ ਕੁ ਦੀ ਉਮਰ ਘੱਟ ਹੈ, ਕੁਝ ਕੁ ਜਿਹੜੇ ਲੜਕੀਆਂ ਵਿਆਹੀਆਂ ਗਈਆਂ ਉਹ ਡਿਪੈਂਡੈਂਟ ਨਹੀਂ ਰਹਿ ਜਾਂਦੀਆਂ ਜਦੋਂ ਲੜਕੀ ਵਿਆਹੀ ਜਾਂਦੀ ਹੈ, ਉਹ ਕੇਸ ਹੈ। ਉਹਨਾਂ ਨੂੰ ਅਸੀਂ ਡੀਸੀ ਸਾਹਿਬ ਦੇ ਰਾਹੀਂ ਤੁਹਾਡੇ ਹੱਕ ਦੇ ਵਿੱਚ ਲਿਖ ਕੇ ਵੀ ਇਹਨਾਂ ਦੀ ਉਮਰ ਵੱਡੀ ਹੋ ਗਈ, ਇਹ ਉਮਰ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਜਾਵੇ ਔਰ ਜਿਹੜੇ ਲੜਕੀ ਵਿਆਹੀ ਗਈ ਹੈ ਤਾਂ ਉਹਨੂੰ ਵੀ ਬਣਦਾ ਹੱਕ ਜਿਹੜਾ ਹੈਗਾ ਉਹ ਦਿੱਤਾ ਜਾਵੇ। ਉਹ ਰਿਲੈਕਸੇਸ਼ਨ ਅਸੀਂ ਸਰਕਾਰ ਤੋਂ ਲੈ ਕੇ ਉਹਨਾਂ ਨੂੰ ਵੀ ਅੱਗੇ ਨੌਕਰੀਆਂ ਜਿਹੜੀਆਂ ਉਹ ਦੇਵਾਂਗੇ। ਹਾਲ ਦੀ ਘੜੀ ਅੱਜ ਆਪਾਂ ਵੀਹ ਨੌਕਰੀਆਂ ਦੇ ਰਹੇ ਹਾਂ। ਉਸ ਤੋਂ ਇਲਾਵਾ ਡੀਸੀ ਸਾਹਿਬ ਅਸੀਂ ਟ੍ਰੇਨਿੰਗ ਦਿੱਤੀ ਹੈ ਇੱਕ ਹਫ਼ਤੇ ਦੀ, ਸਕਿਲਡ ਟ੍ਰੇਨਿੰਗ ਜਿਹਨੂੰ ਕਿਸਾਨਾਂ ਦੇ ਆਪ ਕਿੱਤਾ ਮੁਖੀ ਬੀਬੀਆਂ ਨੂੰ ਸਾਰੇ ਤਰ੍ਹਾਂ ਦੇ ਸਹਾਇਕ ਧੰਦੇ ਬਣਾਉਣ ਵਾਸਤੇ। ਤੀਹ ਬੀਬੀਆਂ ਸਾਡੇ ਕੋਲੇ ਕੈਂਡੀਡੇਟ ਇੱਥੇ ਹੈਗੇ ਆ, ਉਹਨਾਂ ਨੂੰ ਅਸੀਂ ਸਰਟੀਫਿਕੇਟ ਵੀ ਤੁਹਾਡੇ ਰਾਹੀਂ ਅੱਜ ਅਸੀਂ ਡਿਸਟ੍ਰੀਬਿਊਟ ਕਰਨੇ ਆ। ਸੋ ਮੈਂ ਬਹੁਤਾ ਨਾ ਲੰਮਾ ਸਮਾਂ ਲੈਂਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਗਿਆ, ਦੋ ਵਜੇ ਤੋਂ ਆਪਾਂ ਬੈਠੇ ਆ ਔਰ ਡੀਸੀ ਸਾਹਿਬ ਨੇ ਵੀ ਸਮੇਂ ਦੀ ਮਜਬੂਰੀ ਕਰਕੇ ਆਪਣਾ ਭਾਸ਼ਣ ਜਿਹੜਾ ਉਹ ਕਹਿੰਦੇ ਵੀ ਮੈਨੂੰ ਬੋਲਣ ਦੀ ਨਾ ਸਮਾਂ ਦਿੱਤਾ ਜਾਵੇ, ਮੈਂ ਨਹੀਂ ਬੋਲਦਾ। ਹੁਣ ਕੇਵਲ ਦੋਨੇ ਐਮਐਲਏ ਸਾਹਿਬਾਨ ਤੁਹਾਡੇ ਨਾਲ ਸੰਬੋਧਨ ਹੋਣਗੇ। ਮੈਂ
ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਹਲਕਾ ਧਰਮਕੋਟ ਤੋਂ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਟੋਂਸ, ਡੀਸੀ ਮੋਗਾ ਸਰਦਾਰ ਕੁਲਵੰਤ ਸਿੰਘ ਜੀ, ਜ਼ਿਲ੍ਹਾ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਮੇਅਰ ਨਗਰ ਨਿਗਮ ਮੋਗਾ ਸਰਦਾਰ ਬਲਜੀਤ ਸਿੰਘ ਚਾਨੀ ਜੀ, ਚੇਅਰਮੈਨ ਹਰਜਿੰਦਰ ਸਿੰਘ ਰੋਡੇ ਜੀ, ਸਾਡੇ ਕਿਸਾਨ ਆਗੂ ਸਹਿਬਾਨ ਤੇ ਇਸ ਹਾਲ ਦੇ ਵਿੱਚ ਸਾਡੇ ਕਿਸਾਨ ਵੀਰ, ਸਾਡੀਆਂ ਭੈਣਾਂ, ਮੀਡੀਆ ਤੋਂ ਸਾਡੇ ਆਏ ਹੋਏ ਵੀਰ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਆਓ ਪਹਿਲਾਂ ਸਾਰੇ ਜਾਣੇ ਮਿਲ ਕੇ ਗੁਰੂ ਸਾਹਿਬ ਦੀ ਬਖਸ਼ੀ ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਪੰਜਾਬ ਦੇ ਲਈ ਜੋ ਸੁਪਨਾ ਕਿ ਅਸੀਂ ਆਪਣੇ ਪੰਜਾਬ ਨੂੰ ਫਿਰ ਤੋਂ ਹੱਸਦਾ ਖੇਡਦਾ ਪੰਜਾਬ ਬਣਾਈਏ ਤੇ ਉਹਨੂੰ ਮੁੜ ਕੇ ਤਰੱਕੀ ਵਾਲੀ ਲੀਹ ਤੇ ਲੈ ਕੇ ਆਈਏ, ਉਸ ਦੇ ਤਹਿਤ ਸਾਡੇ ਕਿਸਾਨੀ ਅੰਦੋਲਨ ਵੇਲੇ ਜਿੰਨੇ ਵੀ ਕਿਸਾਨ ਵੀਰਾਂ ਦੇ ਪਰਿਵਾਰਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਪਾਈਆਂ, ਅੱਜ ਉਹਨਾਂ ਦੇ ਬੱਤੀ ਪਰਿਵਾਰਾਂ ਨੂੰ ਸਾਡੇ ਜ਼ਿਲ੍ਹੇ ਮੋਗੇ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ। ਸੋ ਮੈਂ ਸਾਡੇ ਸੀਐਮ ਸਾਹਿਬ ਤੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਜੀ ਦਾ ਧੰਨਵਾਦ ਕਰਦੀ ਹਾਂ ਤੇ ਸਾਡੇ ਸਾਰੀ ਕੈਬਨਿਟ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਸੋਚਿਆ। ਇਸੇ ਤਰ੍ਹਾਂ ਮੈਂ ਤਾਰੀਫ ਕਰੂੰਗੀ ਸਾਡੇ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ ਦੀ, ਕਿਉਂਕਿ ਜਦੋਂ ਤੋਂ ਉਹਨਾਂ ਨੇ ਅਹੁਦਾ ਸੰਭਾਲਿਆ ਸਾਡੇ ਮੋਗੇ ਜ਼ਿਲ੍ਹੇ ਦਾ, ਚਾਹੇ ਉਹ ਸਭ ਤੋਂ ਪਹਿਲੀ ਮਸ਼ੀਨ ਜਿਹੜੀ ਸੋਇਲ ਟੈਸਟਿੰਗ ਦੀ ਮੋਗੇ ਵਿਖੇ ਲੱਗੀ ਹੈ, ਪੂਰੇ ਪੰਜਾਬ ਦੇ ਵਿੱਚ ਪਹਿਲਾ ਜ਼ਿਲ੍ਹਾ ਬਣਿਆ ਸਾਡਾ ਮੋਗਾ ਜਿੱਥੇ ਮਸ਼ੀਨ ਲਗਾਈ ਗਈ ਹੈ, ਜਿਸ ਦੀ ਕੀਮਤ ਤਕਰੀਬਨ ਡੇਢ ਕਰੋੜ ਰੁਪਈਆ ਸੀ। ਤੇ ਹੋਰ ਬਹੁਤ ਸਾਰੇ ਜਿਹੜੀ ਲੈਬ, ਆਧੁਨਿਕ ਲੈਬ ਤਿਆਰ ਕੀਤੀ ਗਈ ਹੈ ਸਾਡੇ ਕਿਸਾਨ ਵੀਰਾਂ ਦੇ ਲਈ, ਜਿਸ ਦੇ ਵਿੱਚ ਜਿਸ ਦੇ ਨਾਲ ਉਹਨਾਂ ਦੀ ਆਉਣ ਵਾਲੀ ਖੇਤੀ ਨੂੰ ਬਹੁਤ ਫਾਇਦਾ ਹੋਏਗਾ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗੀ। ਮੈਂ ਸਾਰੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ ਕਿ ਉਹ ਹਮੇਸ਼ਾ ਸਾਡੇ ਕਿਸਾਨ ਵੀਰਾਂ ਨੂੰ ਤਰੱਕੀਆਂ ਤੇ ਲਿਜਾਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹੈ। ਤੇ ਇੱਕ ਵਾਰ ਫਿਰ ਤੋਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਜ ਬੱਤੀ ਪਰਿਵਾਰਾਂ ਦੇ ਵਿੱਚੋਂ ਵੀਹ ਪਰਿਵਾਰ ਜੋ ਇੱਥੇ ਪ੍ਰੈਜ਼ੈਂਟ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਹਮੇਸ਼ਾ ਤੁਹਾਡੇ ਤੇ ਮਿਹਰ ਬਣਾ ਕੇ ਰੱਖਣ, ਇਹੀ ਕਹਿੰਦੀ ਹੋਈ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਦੇ ਨਿਯੁਕਤੀ ਵੰਡ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸਾਡੇ ਮੋਗੇ ਤੋਂ ਐਮਐਲਏ ਮੈਡਮ ਅਮਨਦੀਪ ਕੌਰ ਜੀ, ਸਾਡੇ ਡੀਸੀ ਮੋਗਾ ਸਰਦਾਰ ਕੁਲਵੰਤ ਸਿੰਘ ਜੀ, ਚੀਫ ਐਗਰੀਕਲਚਰ ਆਫੀਸਰ ਮੋਗਾ ਸਰਦਾਰ ਜਸਵਿੰਦਰ ਸਿੰਘ ਜੀ ਬਰਾੜ, ਸਾਡੇ ਮੇਅਰ ਸਾਹਿਬ, ਚੇਅਰਮੈਨ ਸਾਹਿਬ, ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਵੱਖ-ਵੱਖ ਵਰਕਰ ਸਾਹਿਬਾਨ, ਸਾਡੇ ਮੀਡੀਆ ਵਾਲੇ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਥੋਂ ਪਹਿਲਾਂ ਬੋਲਦਿਆਂ ਸਾਰੇ ਹੀ ਬੁਲਾਰਿਆਂ ਨੇ ਦੱਸਿਆ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦਾ ਕੀ ਮੰਤਵ ਹੈ।
ਤਕਰੀਬਨ ਤਕਰੀਬਨ ਸਵਾ ਸਾਲ ਦੇ ਜਿਹੜਾ ਕਿਸਾਨੀ ਸੰਘਰਸ਼ ਚੱਲਿਆ, ਉਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦੇ ਮੋਢੀਆਂ ਨੇ ਆਪਦੀਆਂ ਜਾਨਾਂ ਗਵਾਈਆਂ ਨੇ ਸਾਡੀ ਖਾਤਰ, ਸਾਡੀ ਕਿਸਾਨੀ ਦੀ ਖਾਤਰ, ਸਾਡੇ ਪੰਜਾਬ ਦੀ ਖਾਤਰ, ਉਹਨਾਂ ਪਰਿਵਾਰਾਂ ਦੇ ਜਿਹੜੇ ਵਾਰਸ ਨੇ ਉਹਨਾਂ ਨੂੰ ਅੱਜ ਨੌਕਰੀਆਂ ਪ੍ਰਦਾਨ ਕਰਨੀਆਂ ਨੇ, ਉਹਨਾਂ ਦੇ ਨਿਯੁਕਤੀ ਪੱਤਰ ਦੇਣੇ ਨੇ। ਵੈਸੇ ਤਾਂ ਜਿਹੜੇ ਉਹ ਸ਼ਹੀਦ ਹੋਏ ਨੇ ਉਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ, ਕਿਉਂਕਿ ਜਿਹੜੇ ਇਨਸਾਨ ਨੇ ਜਾਨ ਹੀ ਦਿੱਤੀ ਤਾਂ ਉਹਦਾ ਮੁੱਲ ਕਿਸੇ ਵੀ ਤਰ੍ਹਾਂ ਮੋੜਿਆ ਨਹੀਂ ਜਾ ਸਕਦਾ। ਪਰ ਪੰਜਾਬ ਸਰਕਾਰ ਵੱਲੋਂ ਤਕਰੀਬਨ ਸਾਢੇ ਕੁ ਸੱਤ ਸੌ ਜਿਹੜਾ ਕਿਸਾਨ ਸ਼ਹੀਦ ਹੋਇਆ ਸੀ, ਪੰਜ ਸੌ ਦੇ ਕਰੀਬ ਪਹਿਲਾਂ ਨੌਕਰੀਆਂ ਵੰਡੀਆਂ ਗਈਆਂ ਤੇ ਤਕਰੀਬਨ ਦੋ ਸੌ ਨੌਕਰੀਆਂ ਜਿਹੜੀਆਂ ਇਹ ਹੁਣ ਜਿਹੜੀਆਂ ਵੰਡੀਆਂ ਜਾ ਰਹੀਆਂ ਨੇ। ਅੱਜ ਇਸ ਮੋਗੇ ਜ਼ਿਲ੍ਹੇ ਦੀਆਂ, ਜਿਵੇਂ ਪਹਿਲਾਂ ਬਰਾੜ ਸਾਹਿਬ ਦੱਸ ਕੇ ਗਏ ਨੇ ਕਿ ਬੱਤੀ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਕਿਸਾਨ ਯੂਨੀਅਨਾਂ ਆਈਆਂ ਨੇ, ਮੈਂ ਇਹਨਾਂ ਦੇ ਵਿਚਾਰ ਸੁਣੇ ਨੇ ਕਿਸਾਨ ਆਗੂਆਂ ਦੇ, ਤੇ ਮਨ ਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਜਿਹੜੇ ਕਿਸਾਨ ਆਗੂ ਨੇ ਇਹ ਵਾਤਾਵਰਨ ਬਾਰੇ, ਇਹ ਰੁੱਖਾਂ ਬਾਰੇ, ਇਹ ਪਾਣੀਆਂ ਬਾਰੇ ਗੱਲ ਕਰ ਰਹੇ ਨੇ। ਕਿਉਂਕਿ ਗੁੱਸਾ ਨਾ ਕਰਿਆ ਜੇ, ਕੁਝ ਕੁ ਯੂਨੀਅਨਾਂ ਨੇ ਇਹ ਕੰਮ ਵਿਸਾਰ ਦਿੱਤੇ ਆ ਸਵਾਏ ਧਰਨੇ ਲਾਉਣ ਤੋਂ ਬਿਨਾਂ। ਪਰ ਜਿੰਨੇ ਮੈਂ ਚਿਹਰੇ ਅੱਜ ਵੇਖ ਰਿਹਾ ਮੂਹਰੇ ਬੈਠੇ, ਇਹ ਉਹ ਚਿਹਰੇ ਨਹੀਂ ਗੇ ਜਿਹੜੇ ਜੇ ਕਿਸੇ ਸਰਪੰਚ ਦੇ ਸਰਪੰਚ ਨੂੰ ਗਬਨ ਦੇ ਵਿੱਚ ਫੜ ਲਿਆ ਤਾਂ ਧਰਨਾ ਲਾਤਾ, ਜੇ ਕਿਸੇ ਤੇ ਲੜਾਈ ਦਾ ਝਗੜਾ ਦਾ ਪਰਚਾ ਹੋ ਗਿਆ ਤਾਂ ਤਾਂ ਧਰਨਾ ਲਾਤਾ। ਅੱਜ ਸਹੀ ਮਾਇਨਿਆਂ ਦੇ ਵਿੱਚ ਜਿਹੜੀਆਂ ਕਿਸਾਨ ਯੂਨੀਅਨਾਂ ਬੈਠੀਆਂ ਨੇ, ਜਿਹੜੇ ਆਗੂ ਸਾਹਿਬ ਸਾਹਿਬਾਨ ਬੈਠੇ ਨੇ, ਅੱਜ ਸਹੀ ਮੰਤਵ ਲਈ ਬੈਠੇ ਨੇ ਕਿ ਅੱਜ ਸਹੀ ਸਿਰ ਜੋੜ ਕੇ ਤੁਸੀਂ ਵਿਚਾਰ ਕਰ ਰਹੇ ਹੋ ਕਿ ਸਾਡੀ ਕਿਸਾਨੀ ਨੂੰ, ਸਾਡੇ ਪੰਜਾਬ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ।
ਸੋ ਇਹ ਜ਼ਿੰਮੇਵਾਰੀਆਂ ਨੇ ਤੁਹਾਡੀਆਂ, ਬਹੁਤ ਹੀ ਅਹਿਮ ਹਿੱਸਾ ਹੋ ਤੁਸੀਂ ਕਿਸਾਨੀ ਦਾ, ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਤੇ ਸਾਡੇ ਵੀ ਮਨ ਦੇ ਵਿੱਚ ਤੁਹਾਡਾ ਬਹੁਤ ਸਤਿਕਾਰ ਹੈ, ਕਿਉਂਕਿ ਆਪ ਅਸੀਂ ਜ਼ਿਮੀਂਦਾਰ ਹਾਂ, ਅਸੀਂ ਆਪ ਇੱਕ ਕਿਸਾਨ ਪਰਿਵਾਰ ਦੇ ਨਾਲ ਜੁੜੇ ਹੋਏ ਹਾਂ, ਪੰਜਾਬ ਦੇ ਨਾਲ ਜੁੜੇ ਹੋਏ ਹਾਂ। ਤੇ ਜਦੋਂ ਤੁਸੀਂ ਕੋਈ ਇਹੋ ਜਿਹਾ ਮਸਲਾ ਚੱਕਦੇ ਹੋ ਤਾਂ ਸਾਡਾ ਵੀ ਦਿਲ ਅੰਦਰੋਂ ਖੁਸ਼ ਹੁੰਦਾ ਹੈ। ਚਾਹੇ ਰਾਜਨੀਤਿਕ ਆ, ਚਾਹੇ ਤੁਹਾਡੇ ਨਾਲ ਅਸੀਂ ਖੜ ਨਹੀਂ ਸਕਦੇ, ਪਰ ਜਿਹੜੇ ਤੁਹਾਡੇ ਮੁੱਦੇ ਨੇ ਇਹ ਵਿਧਾਨ ਸਭਾ ਦੇ ਵਿੱਚ ਜ਼ਰੂਰ ਚੱਕ ਸਕਦੇ ਹਾਂ। ਜੋ ਜੋ ਤੁਸੀਂ ਸਾਡੇ ਧਿਆਨ ਦੇ ਵਿੱਚ ਲੈ ਕੇ ਆਂਦਾ, ਚਾਹੇ ਨਹਿਰੀ ਪਾਣੀ ਦਾ ਮਸਲਾ ਹੋਵੇ, ਚਾਹੇ ਰੁੱਖਾਂ ਦਾ ਮਸਲਾ ਹੋਵੇ, ਚਾਹੇ ਕਿਸਾਨਾਂ ਦੀਆਂ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਉਹਨਾਂ ਦਾ ਮਸਲਾ ਹੋਵੇ, ਮੈਂ ਹਰੇਕ ਮਸਲਾ ਤੁਹਾਡਾ ਵਿਧਾਨ ਸਭਾ ਦੇ ਵਿੱਚ ਚੱਕਿਆ ਤੇ ਇਕੱਲਾ ਮਸਲਾ ਨਹੀਂ ਚੱਕਿਆ, ਉਹਨਾਂ ਤੇ ਕੰਮ ਵੀ ਹੋਇਆ। ਮੈਨੂੰ ਯਾਦ ਹੈ ਵਿਧਾਨ ਸਭਾ ਦੇ ਵਿੱਚ ਜਦੋਂ ਪਹਿਲਾ ਸੈਸ਼ਨ ਸੀਗਾ, ਪਹਿਲੇ ਸੈਸ਼ਨ ਦੇ ਵਿੱਚ ਪਹਿਲਾ ਮੁੱਦਾ ਮੈਂ ਚੱਕਿਆ ਸੀ ਰੁੱਖਾਂ ਬਾਰੇ, ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਰੁੱਖ ਤਾਂ ਬਚਣਗੇ ਜੇ ਆਪਾਂ ਇੱਕ ਕੋਈ ਪੱਕਾ ਕਾਨੂੰਨ ਬਣਾ ਦਈਏ ਕਿ ਇੱਕ ਮੋਟਰ ਦੇ ਉੱਤੇ ਘੱਟੋ ਘੱਟ ਪੰਜ ਰੁੱਖ ਜ਼ਰੂਰੀ ਹੋਣ। ਮੈਂ ਤਾਂ ਇਹ ਵੀ ਸਿਫਾਰਿਸ਼ ਕੀਤੀ ਸੀ ਕਿ ਬਿਜਲੀ ਬੋਰਡ ਨੂੰ ਇਹ ਕੰਮ ਦੇ ਦਿਓ ਕਿ ਜੇ ਇੱਕ ਮੋਟਰ ਦੇ ਉੱਤੇ, ਜੇ ਉੱਥੇ ਦਸ ਦੀ ਮੋਟਰ ਹੈ ਤਾਂ ਦਸ ਦਰਖਤ ਲਾਜ਼ਮੀ ਕਰ ਦਿਓ, ਜੇ ਵੀਹ ਦੀ ਮੋਟਰ ਹੈ ਤਾਂ ਵੀਹ ਦਰਖਤ ਲਾਜ਼ਮੀ ਕਰ ਦਿਓ, ਜੇ ਵੀਹ ਤੋਂ ਘੱਟ ਦਰਖਤ ਨੇ ਤਾਂ ਉਸ ਮੋਟਰ ਦਾ ਕਨੈਕਸ਼ਨ ਕੱਟ ਦਿਓ। ਇਹ ਰੁੱਖ ਤਾਂ ਲੱਗਣਗੇ। ਫਿਰ ਮੈਂ ਦੂਜਾ ਜਦੋਂ ਸੈਸ਼ਨ ਹੋਇਆ, ਦੂਜੇ ਸੈਸ਼ਨ ਦੇ ਵਿੱਚ ਗੱਲ ਕੀਤੀ ਨਹਿਰੀ ਪਾਣੀਆਂ ਦੀ ਕਿ ਜਿਹੜਾ ਨਹਿਰੀ ਪਾਣੀ ਆ ਇਹ ਤਕਰੀਬਨ ਸੱਤਰ ਪਝੱਤਰ ਸਾਲ ਪਹਿਲਾਂ ਵੰਡਿਆ ਗਿਆ ਸੀ ਤੇ ਜਿਹੜਾ ਇਹ ਸਿਸਟਮ ਬਣਿਆ ਹੋਇਆ ਇਹਨੂੰ ਦੁਬਾਰਾ ਰਿਵਾਈਵ ਕੀਤਾ ਜਾਵੇ, ਪਰ ਉਹਦੇ ਉੱਤੇ ਵੀ ਸਰਕਾਰ ਨੇ ਗੌਰ ਕੀਤਾ। ਪੰਜਾਬ ਦਾ ਜਿਹੜਾ ਪਹਿਲਾਂ ਜਦੋਂ ਇਹ ਸਰਕਾਰ ਬਣੀ ਹੈ ਤਕਰੀਬਨ ਪੰਦਰਾਂ ਤੋਂ ਵੀਹ ਪਰਸੈਂਟ ਰਕਬਾ ਜਿਹਨੂੰ ਸਿਰਫ ਨਹਿਰੀ ਪਾਣੀ ਲੱਗਦਾ ਸੀ, ਤੇ ਅੱਜ ਦੋ ਸਾਲਾਂ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਰਕਬਾ ਜਿਹੜਾ ਵੱਧ ਗਿਆ, ਤਕਰੀਬਨ ਪੰਜਾਹ ਪਚਵੰਜਾ ਪਰਸੈਂਟ ਰਕਬਾ ਹੋ ਗਿਆ। ਕੱਚੇ ਖਾਲ ਪੈ ਗਏ, ਪੱਕੇ ਖਾਲ ਬਣ ਗਏ, ਸਰਕਾਰੀ ਪਾਈਪਲਾਈਨਾਂ ਪੈ ਗਈਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰੇ ਰੋਜ਼ ਪੜ੍ਹਦੇ ਹੋ ਕਿ ਇੱਕ ਮਾਲਵਾ ਨਹਿਰ ਵੀ ਬਣਨ ਜਾ ਰਹੀ ਹੈ। ਸੋ ਇਸ ਕਰਕੇ ਮੈਂ ਅੱਜ ਤੁਹਾਨੂੰ ਇਹੀ ਬੇਨਤੀ ਕਰਨ ਆਇਆ ਕਿ ਜਿਹੜੇ ਤੁਹਾਡੇ ਹੋਰ ਵੀ ਜ਼ਰੂਰੀ ਸੁਝਾਅ ਹੁੰਦੇ ਨੇ, ਦੱਸਿਆ ਕਰੋ। ਦੱਸਿਆ ਪਤਾ ਲੱਗਦਾ। ਜੋ ਜੋ ਤੁਸੀਂ ਕਹੀ ਜਾਓਗੇ ਕਿ ਸਾਡੀ ਕਿਸਾਨੀ ਨੂੰ ਐਸ ਚੀਜ਼ ਦਾ ਨੁਕਸਾਨ ਹੈ, ਐਸ ਚੀਜ਼ ਦਾ ਫਾਇਦਾ ਹੈ, ਆਹ ਜਿਹੜੀ ਆਵਾਜ਼ ਹੈ ਵਿਧਾਨ ਸਭਾ ਦੇ ਵਿੱਚ ਚੱਕੋ, ਅਸੀਂ ਤੁਹਾਡੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਬੋਲਾਂਗੇ। ਪਰ ਉਹਨਾਂ ਜਥੇਬੰਦੀਆਂ ਤੋਂ ਜ਼ਰੂਰ ਕਿਨਾਰਾ ਕਰਿਆ ਜੇ, ਇੱਕ ਚੰਗੇ ਤੇ ਮਾੜੇ ਦੀ ਪਛਾਣ ਜ਼ਰੂਰ ਕਰਿਆ ਕਰੋ। ਐਵੇਂ ਕੱਲੀ ਜਿੰਦਾਬਾਦ ਜਾਂ ਮੁਰਦਾਬਾਦ ਦਾ ਮਸਲੇ ਹੱਲ ਨਹੀਂ ਹੋਣੇ, ਮਸਲੇ ਹੱਲ ਹੋਣੇ ਆ ਬਹਿ ਕੇ, ਤੇ ਐਵੇਂ ਉਹਨਾਂ ਪਿੱਛੇ ਨਾ ਲੱਗਿਆ ਕਰੋ। ਮੈਂ ਇੱਕ ਵਾਰੀ ਫੇਰ ਜਿੰਨੇ ਅੱਜ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਤੇ ਜਿਵੇਂ ਸਾਡੇ ਚੀਫ ਸਾਹਿਬ ਨੇ ਕਿਹਾ ਕਿ ਇਕੱਲਾ ਇਹ ਨਹੀਂ ਕਿ ਜੇ ਅੱਜ ਸੇਵਾਦਾਰ ਦੀ ਨੌਕਰੀ ਮਿਲੀ ਹੈ ਤਾਂ ਉਹਨੇ ਇਕੱਲਾ ਸਾਰੀ ਉਮਰ ਸੇਵਾਦਾਰ ਹੀ ਰਹਿਣਾ। ਪੜ੍ਹ ਲਿਖ ਕੇ ਉਹਦੀ ਪ੍ਰਮੋਸ਼ਨਾਂ ਹੋਣੀਆਂ ਉਹਨਾਂ ਦੀਆਂ। ਇਹਦੇ ਉੱਤੇ ਹੋਰ ਵੀ ਬੜੇ ਅਹੁਦੇ ਨੇ ਜਿਹੜੇ ਅਹੁਦੇ ਦੀਆਂ ਸੀਟਾਂ ਤੇ ਉਹ ਜਾ ਸਕਦੇ ਨੇ। ਸੋ ਇਸ ਕਰਕੇ ਇੱਥੋਂ ਇੱਕ ਸ਼ੁਰੂਆਤ ਆ ਤੁਹਾਡੀ ਜ਼ਿੰਦਗੀ ਦੀ, ਤੇ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਅੱਜ ਇਹ ਨਿਯੁਕਤੀ ਪੱਤਰ ਲੈ ਕੇ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਪਦਾ ਪੜ੍ਹ ਲਿਖ ਕੇ ਇਹ ਹੋਰ ਤਰੱਕੀਆਂ ਕਰਨਗੇ। ਮੈਂ ਇੱਥੇ ਅੱਜ ਇਸ ਮੌਕੇ ਤੇ ਸਾਡੇ ਜਿਹੜੇ ਚੀਫ ਐਗਰੀਕਲਚਰ ਜਿਹੜੇ ਅਫਸਰ ਨੇ ਇਸ ਜ਼ਿਲ੍ਹੇ ਦੇ, ਉਹਨਾਂ ਦੀ ਤਾਰੀਫ ਵੀ ਕਰਨੀ ਬਣਦੀ ਹੈ, ਕਿਉਂਕਿ ਮੈਂ ਵੇਖਿਆ ਕਿ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਪੂਰਾ ਜਿਹੜਾ ਮੈਨੇਜ ਕੀਤਾ ਇਹ ਉਹਨਾਂ ਨੇ ਕੀਤਾ। ਇਹ ਜਦੋਂ ਜਦੋਂ ਵੀ ਇਸ ਮੋਗੇ ਜ਼ਿਲ੍ਹੇ ਦੇ ਵਿੱਚ ਆਏ ਨੇ, ਇਹਨਾਂ ਨੇ ਆਪਣੀ ਨੌਕਰੀ ਕੀਤੀ ਹੈ, ਇਹਨਾਂ ਨੇ ਜਿਹੜੀ ਆਪਣੀ ਡਿਊਟੀ ਹੈ ਉਹ ਬੜੀ ਬਾਖੂਬੀ ਨਿਭਾਈ ਹੈ। ਮੈਂ ਪੜ੍ਹਦਾ ਰਹਿੰਦਾ ਅਖਬਾਰਾਂ ਦੇ ਵਿੱਚ, ਮੈਂ ਇਹਨਾਂ ਦੀਆਂ ਗਤੀਵਿਧੀਆਂ ਵੇਖਦਾ ਰਹਿੰਦਾ। ਜਿਵੇਂ ਪਹਿਲਾਂ ਕਿਹਾ ਗਿਆ ਕਿ ਫੇਰ ਜਦੋਂ ਇਹ ਜਦੋਂ ਇਹਨਾਂ ਨੇ ਜ਼ਿਲ੍ਹਾ ਜੁਆਇਨ ਕੀਤਾ, ਉਦੋਂ ਬਾਅਦ ਟੈਸਟਿੰਗ ਵੀ ਵੱਧ ਗਈ। ਉਦੋਂ ਬਾਅਦ ਜਿਹੜੇ ਪੁਰਾਣੇ ਜਿਹੜੇ ਦਵਾਈਆਂ ਵਾਲੇ ਜਿਹੜੇ ਕੋਈ ਗਲਤ ਕੰਮ ਕਰਦੇ ਸੀ, ਉਹਨਾਂ ਨੂੰ ਵੀ ਕੰਨ ਹੋ ਗਈ। ਸੋ ਇਹ ਚੰਗੇ ਅਫਸਰ ਦੀ ਨਿਸ਼ਾਨੀ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਜਿਹੜਾ ਪ੍ਰੋਗਰਾਮ ਇਹ ਆਰਗੇਨਾਈਜ਼ ਕੀਤਾ। ਕੋਈ ਨਹੀਂ, ਆਪਾਂ ਅੱਗੇ ਵੀ ਮਿਲਦੇ ਰਵਾਂਗੇ ਤੇ ਐਂ ਵਿਚਾਰ ਕਰਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਹੀ ਵਡਮੁੱਲੇ ਵਿਚਾਰ ਐਮਐਲਏ ਸਾਹਿਬ ਨੇ ਕਿਸਾਨੀ ਪ੍ਰਤੀ, ਜੋ ਜੋ ਸਰਕਾਰ ਕਿਸਾਨੀ ਹਿੱਤ ਦੇ ਵਿੱਚ ਕਰ ਰਹੀ ਹੈ, ਬੜੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲਾਂ ਕੀਤੀਆਂ। ਮੈਂ ਆਸ ਕਰਦਾ ਕਿਸਾਨੀ ਨੂੰ ਨਵੀਂ ਸੇਧ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸਾਨੀ ਹੈ ਜਿਹੜੀ ਆਪਾਂ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਹੀ ਚੱਲਦਾ, ਪਝੱਤਰ ਪਰਸੈਂਟ ਐਗਰੀਕਲਚਰ ਤੇ ਨਿਰਭਰ ਆ। ਸੋ ਮੈਂ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਹੋਰ ਬੁਲੰਦੀਆਂ ਤੇ ਪਹੁੰਚੂਗੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹੁਣ ਆਪਾਂ ਜਿਹੜੇ ਅੱਜ ਦੇ ਉਹ ਵਾਰਸ ਨੇ, ਪੇਸ਼ਕਸ਼ ਪੱਤਰ ਆ ਜਿਹੜੇ ਨੌਕਰੀ ਦੇ, ਉਹ ਦੇਣ ਜਾ ਰਹੇ ਆ। ਸੋ ਮੈਂ ਸਭ ਤੋਂ ਪਹਿਲਾਂ ਹਰਦੀਪ ਸਿੰਘ ਜੀ ਤਲਵੰਡੀ ਮੱਲੀਆਂ ਤੋਂ, ਉਹ ਇੱਧਰਲੀ ਸਾਈਡ ਤੋਂ ਦੀ ਆਈ ਜਾਣ ਉੱਪਰ। ਉਸ ਤੋਂ ਅੱਗੇ ਦੋ ਨੰਬਰ ਤੇ ਅੰਗਰੇਜ਼ ਸਿੰਘ ਪਿੰਡ ਜੀਂਦੜਾ, ਤਿੰਨ ਨੰਬਰ ਤੇ ਉਪਦੇਸ਼ ਜੋਧਪ੍ਰੀਤ ਸਿੰਘ ਪਿੰਡ ਫੂਲੇਵਾਲਾ, ਪਰਮਿੰਦਰ ਸਿੰਘ ਜੀ ਘੋੜੀਆ ਕਲਾਂ, ਹਰਜੀਤ ਕੌਰ ਜੀ ਢੰਡੇਕੇ ਤੋਂ, ਪ੍ਰਗਟ ਸਿੰਘ ਪਿੰਡ ਕੋਕਰੀ ਕਲਾਂ। ਸਨਮਾਨ ਪੱਤਰ ਮਿਲ ਰਿਹਾ, ਉਹ ਬੈਕ ਸਾਈਡ ਤੇ ਜਾ ਕੇ, ਤੇ ਉਸ ਤੋਂ ਬਾਅਦ ਆਪਾਂ ਇੱਕ ਗਰੁੱਪ ਫੋਟੋ ਕਰਨੀ ਹੈ ਸਾਰਿਆਂ ਨੇ। ਸਾਡੀਆਂ ਟੀਮਾਂ ਵਾਲੇ ਜਿਹੜੇ ਕੈਂਡੀਡੇਟ ਨੇ, ਉਹ ਖੜੇ ਕਰ ਜਾਣਗੇ।
ਸਰਟੀਫਿਕੇਟਾਂ ਵਾਲੇ ਕੈਂਡੀਡੇਟ ਵੀ ਆਏ ਆ, ਹਰਦੀਪ ਕੌਰ ਫਾਂਸੀ ਕਰਾਈ ਖੁਰਦ, ਕੁਲਵਿੰਦਰ ਕੌਰ ਛੋਟਾ ਖੁਰਦ, ਜਸਪ੍ਰੀਤ ਕੌਰ ਗੋਰਾ।
ਐ ਨੂੰ ਹੋ ਜਾਓ ਮਾੜਾ ਮਾੜਾ ਨਾਲ ਡਾਕਟਰ ਬਲਜਿੰਦਰ, ਆਏ ਨੂੰ ਹੋ ਜਾਓ ਤੁਸੀਂ, ਬਾਹਰ ਤੱਕ ਹੋ ਜਾਓ। ਉੱਥੇ ਲਾਇਓ।
ਮੇਰਾ ਨਾਮ ਹਰਜੀਤ ਕੌਰ। ਪਿਤਾ ਜੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਸੀ। ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਰਕਾਰ ਤੋਂ ਮੰਗ ਮੰਗੀ ਕਿ ਸਾਡਾ ਘਰ ਤੋਰਨ ਵਾਸਤੇ ਸਾਨੂੰ ਵੀ ਨੌਕਰੀ ਮਿਲਣੀ ਚਾਹੀਦੀ ਹੈ। ਉਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਫਿਰ ਵੀ ਸੀ ਐਮ ਸਾਹਿਬ ਵੱਲੋਂ ਬਹੁਤ ਸਾਡਾ ਦਿਲੋਂ ਧੰਨਵਾਦ, ਜੋ ਕਿ ਸਾਨੂੰ ਇਸ ਖੇਤੀਬਾੜੀ ਵਿਭਾਗ ਵੱਲੋਂ ਵਿਭਾਗ 'ਚ ਸਾਨੂੰ ਨੌਕਰੀ ਮਿਲੀ। ਘਾਟ ਤਾਂ ਨਹੀਂ ਪੂਰੀ ਹੋ ਸਕਦੀ, ਪਰ ਖੁਸ਼ੀ ਵੀ ਹੈ ਵੀ ਸਾਡੇ ਘਰ ਦੇ ਰੁਜ਼ਗਾਰ ਰੋਟੀ।
ਦੇਖੋ ਜੀ, ਅਸੀਂ ਇਸ ਗੱਲ ਨਿਯੁਕਤੀ ਪੱਤਰਾਂ ਦਾ ਜਿਹੜਾ ਵੰਡ ਸਮਾਰੋਹ ਹੋਇਆ, ਇਹ ਸਾਡੇ ਮੋਗੇ ਦੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਸਾਡੇ ਐਮਐਲਏ ਸਾਹਿਬਾਨ ਲਾਡੀ ਢੋਸ ਜੀ ਤੇ ਸਾਡੇ ਮੋਗਾ ਦੇ ਅਮਨਦੀਪ ਅਰੋੜਾ ਜੀ ਤੇ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਜੀ ਤੇ ਸਾਡੇ ਚੀਫ ਸਾਹਿਬ ਜਸਵਿੰਦਰ ਸਿੰਘ ਬਰਾੜ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ, ਜਿਹੜੀ ਇਹਨਾਂ ਦੀ ਮਿਹਨਤ ਦੇ ਨਾਲ ਸਾਡੇ ਜਿਹੜੇ ਸ਼ਹੀਦ ਪਰਿਵਾਰ ਹੋਏ ਸੀ, ਜਿਨ੍ਹਾਂ ਨੇ ਬਲੀਦਾਨ ਦਿੱਤਾ ਉਸ ਜਨ ਅੰਦੋਲਨ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਉਹਨਾਂ ਨੂੰ ਦੇਣ ਤਾਂ ਉਹਨਾਂ ਦਾ ਦੇ ਨਹੀਂ ਦੇ ਸਕਦੇ, ਪਰ ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਆਰਥਿਕ ਮਦਦ ਕੀਤੀ, ਉਹਨਾਂ ਦੇ ਚੁੱਲ੍ਹੇ ਬਲਦੇ ਕੀਤੇ। ਇਸ ਗੱਲੋਂ ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਤੀਹ ਕੈਂਡੀਡੇਟ ਦੀ ਲਿਸਟ ਪੰਜਾਬ ਸਰਕਾਰ ਵੱਲੋਂ ਪ੍ਰਾਪਤ ਹੋਈ ਹੈ, ਜਿਹਦੇ 'ਚ ਅਸੀਂ ਅੱਜ ਵੀਹ ਕੈਂਡੀਡੇਟ ਨੂੰ ਨੌਕਰੀਆਂ ਦੇ ਦਿੱਤੀਆਂ ਔਰ ਬੜਾ ਇਤਿਹਾਸਕ ਦਿਨ ਹੈ। ਮਨ 'ਚ ਬੜੀ ਖੁਸ਼ੀ ਹੈ ਕਿ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰਾਂ ਨੂੰ ਅੱਜ ਉਹਨਾਂ ਦਾ ਚੁੱਲ੍ਹਾ ਤਪਦਾ ਕੀਤਾ ਔਰ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ। ਇਹ ਇਹ ਰੈਗੂਲਰ ਰੈਗੂਲਰ ਹੈ, ਪੱਕੀਆਂ ਨੌਕਰੀਆਂ, ਪੱਕੀਆਂ ਜਿਵੇਂ ਕਹਿੰਦੇ ਇੱਟ ਵਰਗੀਆਂ ਪੱਕੀਆਂ ਨੌਕਰੀਆਂ। ਇਹ ਦਰਜਾ ਫੋਰ ਦੇ ਵਿੱਚ ਕੈਟਾਗਰੀ ਦਿੱਤੀਆਂ, ਪਰੰਤੂ ਇਹ ਪ੍ਰਮੋਸ਼ਨ ਯੋਗ ਹੈ ਸਰਵਿਸ। ਜੇ ਬੱਚਾ ਪ ਗਾਂਹ ਦੀ ਗਾਂਹ ਪੜ੍ਹੀ ਜਾਊਗਾ ਤਾਂ ਦਰਜਾ ਦਰਜਾ ਉਹਦੀ ਪ੍ਰਮੋਸ਼ਨ ਵੀ ਹੋਈ ਜਾਊ। ਅਸੀਂ ਇਹ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜੀ। ਜਿਹੜੇ ਕੇਸ ਰਹਿੰਦੇ ਆ ਉਹ ਵੀ ਵਿਚਾਰ ਅਧੀਨ ਹੈ, ਸਰਕਾਰ ਤੋਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਵੀ ਅਸੀਂ ਨੌਕਰੀਆਂ ਦੇਵਾਂਗੇ।
ਜਿਹੜੇ ਦਿੱਲੀ ਦੇ ਬਾਰਡਰ ਤੇ ਜਿਹੜੇ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਧਰਨੇ ਲੱਗੇ ਸੀ, ਉਹਦੇ ਵਿੱਚ ਤਕਰੀਬਨ ਸਾਡੇ ਪੰਜਾਬ ਦੇ ਸੱਤ ਸੌ ਤੋਂ ਉੱਤੇ ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਸੀ, ਤੇ ਉਹਨਾਂ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੇ ਜਿਹੜੇ ਵਾਰਸ ਆ ਉਹਨਾਂ ਨੂੰ ਨੌਕਰੀਆਂ ਦੇਣ ਦਾ ਜਿਹੜਾ ਸਿਲਸਿਲਾ ਜਿਵੇਂ ਚੱਲਿਆ, ਪੰਜ ਸੌ ਦੇ ਕਰੀਬ ਤਕਰੀਬਨ ਨੌਕਰੀਆਂ ਪਹਿਲਾਂ ਵੰਡੀਆਂ ਗਈਆਂ ਨੇ ਤੇ ਤਕਰੀਬਨ ਦੋ ਸੌ ਦੀ ਨੌਕਰੀ ਜਿਹੜੀ ਹੈਗੀ ਆ ਉਹ ਹੁਣ ਵੰਡੀ ਜਾ ਰਹੀ ਆ। ਸਾਡੇ ਜਿਹੜਾ ਜ਼ਿਲ੍ਹਾ ਮੋਗਾ ਉਹਦੇ ਵਿੱਚ ਬੱਤੀ ਜਿਹੜੇ ਵਾਰਸ ਨੇ, ਜਿਹੜੇ ਬੱਤੀ ਉਹ ਸ਼ਹੀਦ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਇਹ ਨੌਕਰੀਆਂ ਵੰਡੀਆਂ ਗਈਆਂ ਨੇ। ਖੇਤੀਬਾੜੀ ਵਿਭਾਗ ਦੇ ਵਿੱਚ ਸੇਵਾਦਾਰ ਦੀ ਜਿਹੜੀ ਨੌਕਰੀ ਆ ਤੇ ਉਹ ਦਿੱਤੀਆਂ ਗਈਆਂ ਨੇ। ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਇਹਦੇ ਇਹਨਾਂ ਵਿਚਾਰੇ ਜਿਹੜੇ ਜਿਵੇਂ ਕਹਿੰਦੇ ਨਾ ਇੱਕ ਆਮ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਉਹ ਤਪਦੇ ਕਰਤੇ, ਕਿਉਂਕਿ ਜਦੋਂ ਘਰ ਦਾ ਜਿਹੜਾ ਮੋਢੀ ਬੰਦਾ ਇੱਕ ਤੁਰ ਜਾਵੇ ਤਾਂ ਉਹ ਘਰ ਜਿਹੜੇ ਹੈਗੇ ਆ ਉਹ ਖਾਲੀ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ। ਮੈਂ ਉਹ ਨੌਜਵਾਨਾਂ ਨੂੰ ਮਿਲਿਆ, ਮੈਂ ਬੱਚਿਆਂ ਨੂੰ ਮਿਲਿਆ, ਉਹਨਾਂ ਘਰਾਂ ਦੇ ਵਿੱਚ ਕੋਈ ਹੋਰ ਕਮਾਈ ਦਾ ਸਾਧਨ ਰਹਿ ਨਹੀਂ ਗਿਆ ਸੀ। ਸੋ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਕਿ ਐਡਾ ਵੱਡਾ ਜਿਹੜਾ ਇਹ ਉਪਰਾਲਾ ਕੀਤਾ। ਤੇ ਬਾਕੀ ਤਕਰੀਬਨ ਜੋ ਜੋ ਕਿਸਾਨੀਆਂ ਦੇ ਕਿਸਾਨ ਦੇ ਹੱਕ ਦੇ ਵਿੱਚ ਜੋ ਜੋ ਇਹ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਤਕਰੀਬਨ ਅੱਗੇ ਮੈਂ ਡਿਸਕਸ ਵੀ ਕੀਤਾ ਕਿ ਜਿਹੜਾ ਵੱਡਾ ਕੰਮ, ਜਿਹੜਾ ਕਿ ਹੁਣ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਕੰਮ ਹੋ ਰਿਹਾ ਜਿਹੜਾ ਮਾਲਵਾ ਨਹਿਰ ਦਾ, ਉਹਦੇ ਨਾਲ ਮੈਂ ਸਮਝਦਾ ਕਿ ਜਿਹੜਾ ਪੰਜਾਬ ਇੱਕ ਰਾਜਸਥਾਨ ਬਣਨ ਜਾ ਰਿਹਾ ਸੀ, ਇਹ ਉਸ ਚੀਜ਼ ਨੂੰ ਠੱਲ੍ਹ ਪਊਗੀ। ਤਕਰੀਬਨ ਸਾਡੇ ਪੰਜਾਂ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਣਾ, ਜਿਹੜੀ ਮਾਲਵਾ ਨਹਿਰ ਦਾ ਸਾਡੇ ਕੋਲੋਂ ਲੰਘ ਕੇ ਜਾਣੀ ਆ, ਹਰੀਕੇ ਤੋਂ ਲੰਘ ਕੇ ਇਹ ਜਿਹੜੀ ਅਬੋਹਰ ਤੱਕ ਜਾਣੀ ਆ। ਸੋ ਮੈਂ ਉਸ ਚੀਜ਼ ਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਦੇ ਵਾਰਸਾਂ ਨੂੰ ਜਿਹੜੀਆਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਡੇ ਬੱਤੀ ਪਰਿਵਾਰ ਸਾਡੇ ਮੋਗੇ ਜ਼ਿਲ੍ਹੇ ਤੋਂ ਜਿਹੜੇ ਹੈਗੇ ਆ ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। ਵੀਹ ਪਰਿਵਾਰ ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਔਰ ਤੀਹ ਸਾਡੀਆਂ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਟ੍ਰੇਨਿੰਗ ਦਿੱਤੀ ਗਈ ਆ ਔਰ ਉਹ ਭੈਣਾਂ ਜਾ ਕੇ ਅੱਗੇ ਹੋਰ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੈਣਾਂ ਉਹਨਾਂ ਨੂੰ ਟ੍ਰੇਨ ਕਰਨਗੀਆਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਸਰਮੱਥੇ ਰੱਖ ਕੇ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਔਰ ਇਹਨਾਂ ਨੂੰ ਰੋਟੀ ਪਾਇਆ। ਤੇ ਮੈਂ ਇਹਨਾਂ ਪਰਿਵਾਰਾਂ ਨੂੰ ਬੈਸਟ ਵਿਸ਼ੇਸ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ, ਤਾਂ ਜੋ ਉਹ ਹੋਰ ਪੜ੍ਹ ਲਿਖ ਕੇ ਜਿਹੜਾ ਅੱਗੇ ਪ੍ਰਮੋਟ ਹੋ ਸਕਣ, ਅੱਛੇ ਅਫਸਰ ਬਣਨ, ਵੱਡੇ ਹੋ ਪੜ੍ਹਾਈ ਕਰਕੇ ਹੋਰ। ਸੋ ਅੱਜ ਦਾ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ ਔਰ ਜ਼ਿਲ੍ਹੇ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਕਿਸਾਨੀ ਨੂੰ ਲੈ ਕੇ, ਸਾਡੀ ਖੇਤੀਬਾੜੀ ਨੂੰ ਲੈ ਕੇ ਸਾਡਾ ਮੋਗਾ ਜਿਹੜਾ ਬੁਲੰਦੀਆਂ ਛੂਹ ਰਿਹਾ। ਸਭ ਤੋਂ ਪਹਿਲੀ ਪੂਰੇ ਪੰਜਾਬ ਦੀ ਜਿਹੜੀ ਮਸ਼ੀਨ, ਸੋਇਲ ਟੈਸਟਿੰਗ ਮਸ਼ੀਨ ਜਿਹੜੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਤਕਰੀਬਨ ਬਹੱਤਰ ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਨੇ ਤੇ ਆਧੁਨਿਕ ਲੈਬ ਜਿਹੜੀ ਸਾਡੇ ਮੋਗਾ ਵਿਖੇ ਤਿਆਰ ਕੀਤੀ ਗਈ ਹੈ ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ ਤਾਂ ਜੋ ਉਹ ਇੱਦਾਂ ਦੇ ਜਿਹੜੇ ਹੈਗੇ ਉਪਰਾਲੇ ਹੋਰ ਕਰਦੇ ਰਹਿਣ।